ਲੋਕਾਂ ਦੇ ਇੱਥੇ ਕੰਮ ਅਧੂਰੇ ਸੀ ਔਰ ਮੈਡਮ ਜਿੱਤ ਗਿਆ। ਹੁਣ ਸਾਰੇ ਕੰਮ ਮੈਡਮ ਕਰਨਗੇ ਔਰ ਇੱਥੋਂ ਦੀ ਸਰਕਾਰ, ਮਾਨ ਸਰਕਾਰ ਨੂੰ ਜਾ ਕੇ ਦੱਸਣਗੇ ਕਿ ਜੋ ਵੀ ਪ੍ਰੋਬਲਮ ਹੈ, ਤੇ ਮੈਡਮ ਪਰਵਿੰਦਰ ਕੌਰ ਜਿੱਤਣੇ ਚਾਹੀਦੇ ਸੀ ਔਰ ਜਿੱਤ ਗਿਆ। ਬੋਲੇ ਸੋ ਨਿਹਾਲ।
ਐਨ ਆਰ ਆਈ ਜਿਹੜੀ ਸਾਡੀ ਸੰਸਥਾ ਹੈ, ਇਹ ਜਦੋਂ ਬਣਾਈ ਗਈ ਸੀਗੀ,
ਰਾਏਪੁਰ ਜੀ, ਥੋੜੇ ਅੱਗੇ ਅੱਗੇ ਨੂੰ ਨਿਕਲੋ ਥੋੜਾ ਜਿਹਾ ਈਜ਼ੀ ਕਰ।
ਇਹਨੂੰ ਦੁਨੀਆ ਭਰ ਦੇ ਐਨ ਆਰ ਆਈ ਦੀਆਂ ਜਿਹੜੀਆਂ ਇੱਥੇ ਸਮੱਸਿਆਵਾਂ, ਉਹਨਾਂ ਨੂੰ ਹੱਲ ਕਰਨ ਵਾਸਤੇ ਐਨ ਆਰ ਆਈ ਵੀਰਾਂ ਨੇ ਇਹ ਸੰਸਥਾ ਬਣਾਈ ਸੀਗੀ ਕਿ ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਿਛਲੇ ਸਾਲ ਐਨ ਆਰ ਆਈਜ਼ ਮਿਲਣੀ ਕਰਕੇ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਤੋਂ ਐਨ ਆਰ ਆਈ ਵੀਰ ਆਏ, ਸਾਨੂੰ ਮੁਸ਼ਕਲਾਂ ਦੱਸੀਆਂ, ਅਸੀਂ ਉਹ ਮੁਸ਼ਕਲਾਂ ਨੂੰ ਹੱਲ ਕੀਤਾ। ਦੁਨੀਆ ਭਰ ਦੇ ਐਨ ਆਰ ਆਈਜ਼ ਵਾਸਤੇ
ਆਓ ਜੀ ਰਿੰਕੂ ਜੀ, ਆ ਜਾਓ।
ਬਹੁਤ ਖੁਸ਼ੀ ਦਾ ਦਿਨ ਹੈ
ਆਓ ਜੀ, ਆਓ, ਸਤਿ ਸ਼੍ਰੀ ਅਕਾਲ ਜੀ, ਆਓ ਜੀ, ਆ ਜਾਓ ਜੀ, ਆ ਜਾਓ।
ਕਿ ਇੱਕ ਨਿਰਪੱਖ ਚੋਣ ਦੇ ਰਾਹੀਂ ਜਿਹੜੀ ਸਾਡੀ ਸੰਸਥਾ ਆਉਂਦਾ ਆਉਂਦਾ।
ਥੋੜਾ ਥੋੜਾ ਅੱਗੇ ਪਿੱਛੇ ਹੋ ਜਾਣਾ। ਆ ਤੁਸੀਂ ਥੋੜਾ ਇਹਨਾਂ ਨੂੰ ਅੱਗੇ ਕਰੋ ਥੋੜਾ ਜਿਹਾ।
ਸਾਡੇ ਐਮਪੀ ਸਾਹਿਬ ਨਾਲ। ਐਨ ਆਰ ਆਈ ਜਿਹੜੀ ਸਾਡੀ ਸੰਸਥਾ ਹੈ, ਇਹ ਜਦੋਂ ਬਣਾਈ ਗਈ ਸੀਗੀ,
ਰਾਏਪੁਰ ਜੀ, ਥੋੜੇ ਅੱਗੇ ਅੱਗੇ ਨੂੰ ਨਿਕਲੋ ਥੋੜਾ ਜਿਹਾ ਈਜ਼ੀ ਕਰ।
ਇਹਨੂੰ ਦੁਨੀਆ ਭਰ ਦੇ ਐਨ ਆਰ ਆਈ ਦੀਆਂ ਜਿਹੜੀਆਂ ਇੱਥੇ ਸਮੱਸਿਆਵਾਂ, ਉਹਨਾਂ ਨੂੰ ਹੱਲ ਕਰਨ ਵਾਸਤੇ ਐਨ ਆਰ ਆਈ ਵੀਰਾਂ ਨੇ ਇਹ ਸੰਸਥਾ ਬਣਾਈ ਸੀਗੀ। ਪਿਛਲੇ ਕਈ ਸਾਲਾਂ ਤੋਂ ਕਈ ਕੰਮ ਹੋਏ, ਕਈ ਰਹਿ ਗਏ ਔਰ ਐਰਕਾਂ ਅਸੀਂ ਤਹੱਈਆ ਕੀਤਾ ਸੀਗਾ ਕਿ ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਿਛਲੇ ਸਾਲ ਐਨ ਆਰ ਆਈਜ਼ ਮਿਲਣੀ ਕਰਕੇ ਬਹੁਤ ਸਾਰੇ ਦੇਸ਼ਾਂ ਵਿਦੇਸ਼ਾਂ ਤੋਂ ਐਨ ਆਰ ਆਈ ਵੀਰ ਆਏ, ਸਾਨੂੰ ਮੁਸ਼ਕਲਾਂ ਦੱਸੀਆਂ, ਅਸੀਂ ਉਹ ਮੁਸ਼ਕਲਾਂ ਨੂੰ ਹੱਲ ਕੀਤਾ। ਪਰ ਅਸੀਂ ਮਹਿਸੂਸ ਕਰਦੇ ਸੀਗੇ ਕਿ ਸਾਡੀ ਜਿਹੜੀ ਐਨ ਆਰ ਆਈ ਸਭਾ, ਜੇ ਉਹ ਵੀ ਸਾਡੇ ਨਾਲ ਐਕਟਿਵ ਹੋਵੇ ਤੇ ਫਿਰ ਸਾਡੇ ਜਿਹੜੇ ਐਨ ਆਰ ਆਈ ਵੀਰ ਬਾਹਰੋਂ ਆਉਂਦੇ ਆ ਜਾਂ ਬਾਹਰ ਬੈਠੇ ਆ, ਜਿਨ੍ਹਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੇ ਮਸਲੇ ਆ, ਕੋਈ ਡਿਸਪਿਊਟ ਨੇ ਉਹਨਾਂ ਦੀਆਂ ਫੈਮਲੀਆਂ ਦੇ, ਉਹਨਾਂ ਨੂੰ ਅਸੀਂ ਚੰਗੇ ਢੰਗ ਨਾਲ ਹੋਰ ਹੱਲ ਕਰ ਸਕਦੇ ਹਾਂ। ਸੋ ਪਿਛਲੇ ਤਿੰਨ ਮਹੀਨਿਆਂ ਤੋਂ ਅਸੀਂ ਛੇ ਅਕਤੂਬਰ ਨੂੰ ਇਹ ਫੈਸਲਾ ਕੀਤਾ ਸੀਗਾ, ਜਿਹੜਾ ਐਨ ਆਰ ਆਈ ਸਭਾ ਦਾ ਸੰਵਿਧਾਨ ਹੈ ਉਹਦੇ ਤਹਿਤ, ਕਿ ਤਿੰਨ ਮਹੀਨੇ ਦੇ ਟਾਈਮ ਬਾਅਦ, ਜਿਹੜਾ ਤਿੰਨ ਮਹੀਨੇ ਪਹਿਲਾਂ ਅਨਾਉਂਸ ਕਰਨਾ ਸੀ, ਛੇ ਅਕਤੂਬਰ ਨੂੰ ਅਨਾਉਂਸ ਕਰਕੇ ਤੇ ਅੱਜ ਪੰਜ ਜਿਹੜਾ ਜਨਵਰੀ ਨੂੰ ਇਹ ਚੋਣ ਦੀ ਡੇਟ ਰੱਖੀ। ਸਾਰੀ ਪ੍ਰਕਿਰਿਆ ਬਿਲਕੁਲ ਕਾਨੂੰਨੀ ਤੌਰ ਤੇ ਹਰ ਤਰ੍ਹਾਂ ਪੰਦਰਾਂ ਦਸੰਬਰ ਤੋਂ ਜਿਹੜਾ ਪੇਪਰ ਵਰਕ ਹੋਇਆ, ਹਰ ਚੀਜ਼, ਤਿੰਨੇ ਉਮੀਦਵਾਰ ਜਿਹੜੇ ਹੇਤ ਸਾਹਿਬ ਸਰਦਾਰ ਜਸਵੀਰ ਸਿੰਘ ਗਿੱਲ ਹੋਣੀ ਔਰ ਆਸਟ੍ਰੇਲੀਆ ਤੋਂ ਸਾਡੀ ਛੋਟੀ ਭੈਣ ਪਰਮਿੰਦਰ ਜਿਹੜੇ ਇਲੈਕਸ਼ਨ ਲੜਨ ਵਾਸਤੇ ਆਏ ਆਸਟ੍ਰੇਲੀਆ ਤੋਂ, ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ ਔਰ ਮੈਂ ਹੇਤ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਮਦਦ ਵੀ ਕੀਤੀ ਔਰ ਸਾਡੇ ਕਹਿਣ ਤੇ ਚੋਣ ਮੈਦਾਨ ਤੋਂ ਪਿੱਛੇ ਵੀ ਹਟੇ। ਉਹਨਾਂ ਨੇ ਕਿਹਾ ਠੀਕ।